ਹੁਸ਼ਿਆਰਪੁਰ 'ਚ 21 ਦਸੰਬਰ ਨੂੰ ਹੋਣ ਜਾ ਰਹੀ ਵਾਰਡ ਨੰਬਰ 27 ਦੇ ਵਿੱਚ ਜ਼ਿਮਨੀ ਚੋਣ ਨੂੰ ਲੈ ਕੇ ਅੱਜ congress ਪਾਰਟੀ ਦੇ ਉਮੀਦਵਾਰ ਮੈਡਮ ਦਵਿੰਦਰ ਕੌਰ ਮਾਨ ਵੱਲੋਂ ਇੱਕ ਵੱਡੀ ਇਕੱਤਰਤਾ ਦਾ ਆਯੋਜਨ ਕੀਤਾ ਗਿਆ ਹੈ, ਜਿਸ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਵਾਰਡ ਵਾਸੀ ਇਕੱਤਰ ਹੋਏ ਨੇ। ਤਾਂ ਵਿਸ਼ੇਸ਼ ਤੌਰ ਤੇ ਹੁਸ਼ਿਆਰਪੁਰ ਤੋਂ ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ ਪਹੁੰਚੇ ਨੇ, ਤਾਂ ਇੱਕ ਵੱਡੇ ਇਕੱਠ ਨੂੰ ਸੰਬੋਧਨ ਕੀਤਾ ਹੈ। ਸੁੰਦਰ ਸ਼ਾਮ ਅਰੋੜਾ ਮੌਜੂਦ ਨੇ, congress ਉਮੀਦਵਾਰ ਮੈਡਮ ਦਵਿੰਦਰ ਕੌਰ ਮਾਨ ਮੌਜੂਦ ਨੇ, ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਡਾਕਟਰ PS ਮਾਨ ਮੌਜੂਦ ਨੇ। ਤਾਂ ਇਹਨਾਂ ਦੇ ਨਾਲ ਇਹਨਾਂ ਦੀ ਸੁਸਾਇਟੀ ਦੇ ਮੈਂਬਰ ਤੇ ਪੂਰਾ ਵਾਰਡ ਹੈ ਜਿਹੜਾ ਇਸ ਥਾਂ ਤੇ ਪਹੁੰਚਿਆ ਹੋਇਆ ਹੈ। ਗੱਲਬਾਤ ਕਰ ਲੈਂਦੇ ਹਾਂ। ਸੁੰਦਰ ਅਰੋੜਾ ਸਾਹਿਬ, ਅੱਜ ਇਸ ਥਾਂ ਤੇ ਪਹੁੰਚੇ ਹੋ, ਸੋ ਮੈਨੂੰ ਲੱਗਦਾ ਜਿਵੇਂ ਤੁਸੀਂ ਆਪਣੇ ਭਾਸ਼ਣ ਦੇ ਵਿੱਚ ਵੀ ਕਿਹਾ ਕਿ ਮੇਰੀਆਂ ਮੀਟਿੰਗਾਂ ਦੇ ਵਿੱਚ ਵੀ ਇੰਨਾ ਰਸ਼ ਨਹੀਂ ਹੁੰਦਾ, ਮੈਂ ਸਵਾਲ ਵੀ ਤੁਹਾਨੂੰ ਪੁੱਛਣਾ ਸੀ ਤਾਂ ਤੁਸੀਂ ਆਪ ਹੀ ਬੋਲ ਦਿੱਤਾ ਹੋਵੇ।
ਬਹੁਤ ਬਹੁਤ ਧੰਨਵਾਦ। ਪਹਿਲਾਂ ਮੈਂ ਸਾਰੇ ਪ੍ਰੈਸ ਦੇ ਵੀਰਾਂ ਦਾ, ਖਾਸ ਕਰਕੇ ਚੇਤਨ ਜੀ ਤੁਹਾਡਾ, ਤੁਸੀਂ ਇਸ ਵਾਰਡ ਦੇ ਵਸਨੀਕ ਹੋ, ਮੇਰੇ ਨਾਲੋਂ ਤੁਸੀਂ ਜ਼ਿਆਦਾ ਜਾਣਦੇ ਹੋ ਕਿ ਕਿਸ ਤਰ੍ਹਾਂ ਇਹਨਾਂ ਨੇ, ਮਾਨ ਸਾਹਿਬ ਨੇ ਵਾਰਡ ਦੀ ਸੇਵਾ ਕੀਤੀ ਹੈ। ਔਰ ਜਿਹੜੇ ਵਿਅਕਤੀ ਸੋਸ਼ਲ ਕੰਮ ਕਰਦੇ ਹੋਏ, ਜਿਹੜੇ ਲੋਕੀ ਸਮਾਜ ਦੀ ਕੰਮ ਕਰਦੇ ਹੋਏ, ਲੋਕਾਂ ਦੀ ਰਿਕਮੈਂਡੇਸ਼ਨ ਤੇ, ਵਾਰਡ ਵਾਸੀਆਂ ਦੇ ਰਿਕਮੈਂਡੇਸ਼ਨ ਤੇ ਉਮੀਦਵਾਰ ਬਣਦੇ ਨੇ ਜਾਂ ਚੁਣਾਵ ਲੜਦੇ ਨੇ, ਲੋਕ ਉਹਨਾਂ ਨੂੰ ਸਹਿਯੋਗ ਕਰਦੇ ਨੇ। ਅੱਜ ਦਾ ਇਕੱਠ ਸਾਬਤ ਕਰਦਾ ਹੈ ਵੀ ਕੋਈ ਮੁਕਾਬਲਾ ਇੱਥੇ ਨਹੀਂ ਹੈਗਾ, ਸਿਰਫ ਰਿਜ਼ਲਟ ਆਉਣਾ ਬਾਕੀ ਹੈ। ਉਹੀ ਮੈਂ ਲੋਕਾਂ ਨੂੰ, ਜਿੱਦਾਂ 500 ਚੇਅਰ ਲੱਗੀ, 500 ਲੋਕ ਬੈਠੇ ਆ, ਤੇ ਜੇ ਚਾਰ ਚਾਰ ਵੋਟਾਂ ਵੀ ਲਾਈਏ ਤਾਂ 2000 ਵੋਟ ਇਹਨਾਂ ਦੀ ਹੋ ਜਾਂਦੀ ਹੈ। ਮੈਂ ਇਹ ਵੀ ਬੇਨਤੀ ਕੀਤੀ ਹੈ ਵੀ ਜਿਹੜੇ ਬਾਹਰੋਂ ਮਹਿਮਾਨ ਆਏ ਆ, ਉਹਨਾਂ ਨੂੰ ਚਾਹ ਪਾਣੀ, ਲੱਸੀ ਪਾਣੀ ਪਿਲਾਓ, ਤੇ ਕੋਈ ਵੀ ਵਾਰਡ ਵਿੱਚ ਆਵੇ ਉਹਦੀ ਸੇਵਾ ਤਾਂ ਕਰਨੀ ਚਾਹੀਦੀ ਹੈ ਨਾ, ਪਰ ਵੋਟ ਨਹੀਂ ਪਾਉਣੀ, ਵੋਟ ਇੱਧਰ ਹੀ ਪਾਉਣੀ ਆਪਣੇ ਵਾਰਡ ਵਾਸੀਆਂ ਨੂੰ। ਇੰਨੀਆਂ ਮਹਿਲਾਵਾਂ ਇੱਥੇ ਬੈਠੀਆਂ, ਭੈਣਾਂ ਬੈਠੀਆਂ, ਮੇਰਾ ਇੱਕੋ ਹੀ ਕੁਐਸਚਨ ਸੀ ਕਿ ਇਹਨਾਂ ਵਿੱਚੋਂ ਕੋਈ ਭੈਣ ਨਹੀਂ ਸੀ ਲੜ ਸਕਦੀ election, ਜਿਹੜਾ ਗੁਰਦਾਸਪੁਰੋਂ election ਲਿਆ ਕੇ ਇੱਕ ਭੈਣ ਨੂੰ ਲੜਾਇਆ ਗਿਆ? ਤਾਂ ਮੈਂ ਸਾਰਿਆਂ ਨੂੰ ਬੇਨਤੀ ਕੀਤੀ, ਚਿਹਰੇ ਪੜ੍ਹੇ ਜਾ ਸਕਦੇ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਆ। ਰਿਕਾਰਡ ਤੋੜ ਜਿੱਤ ਹੋਏਗੀ ਔਰ ਵੱਡੇ ਮਾਰਜਨ ਦੇ ਨਾਲ congress ਪਾਰਟੀ ਜਿੱਤੇਗੀ।
ਇਸੇ ਸਵਾਲ ਤੇ ਮੈਂ ਆ ਰਿਹਾ, 2015 ਦੇ ਵਿੱਚ ਵੀ ਵਾਰਡ ਨੰਬਰ 27 ਸੁੰਦਰ ਸ਼ਾਮ ਅਰੋੜਾ ਦਾ ਰਿਹਾ, 2021 ਦੇ ਵਿੱਚ ਵੀ। ਹੁਣ ਅਰੋੜਾ ਹੈਟ੍ਰਿਕ ਲਗਾਉਣ ਦੇ ਵਿੱਚ ਇੱਥੇ ਕਾਮਯਾਬ ਹੋਣਗੇ ਜਾਂ ਨਹੀਂ ਫਿਰ ਹੁਣ?
ਮੈਂ ਤਾਂ ਕਹਿ ਰਿਹਾ ਕਿ ਉਹ ਦੋਨਾਂ ਦਾ ਮਾਰਜਨ ਕਰ ਲਈਏ, 15 ਦਾ ਵੀ, ਜਿਹੜਾ ਤੁਸੀਂ 21 ਦਾ ਵੀ ਕਹਿੰਦੇ ਹੋ, ਜਿਹੜਾ ਇਹ ਮਾਰਜਨ ਹੋਏਗਾ ਉਹਨਾਂ ਦੋਨਾਂ ਦੇ ਮਾਰਜਨ ਜੋੜ ਕੇ ਵੀ ਵੱਧ ਹੋਏਗਾ, ਜਿੱਦਾਂ ਲੋਕਾਂ 'ਚ ਉਤਸ਼ਾਹ ਹੈ।
ਅੱਛਾ, ਵਿਧਾਇਕ ਸਾਹਿਬ ਕਹਿੰਦੇ 2 ਕਰੋੜ ਦੇ ਕਰੀਬ ਦਾ ਇਸ ਵਾਰਡ ਦੇ ਵਿੱਚ ਕੰਮ ਕੀਤਾ ਹੈ। ਤਾਂ 2 ਕੁ ਦਿਨ ਪਹਿਲਾਂ ਮੈਂ ਖਬਰਾਂ ਵੀ ਇੱਥੋਂ ਦੀਆਂ ਲਾਈਆਂ, ਨਵੀਂ ਸੜਕ ਨਗਰ ਨਿਗਮ ਨੇ ਨਿਰਮਾਣ ਕੀਤਾ ਸੀਗਾ, ਲੋਕਾਂ ਨੇ ਹੱਥਾਂ ਦੇ ਵਿੱਚ ਇਕੱਠੀ ਕਰ ਲਈ ਸੀਗੀ ਜੀ।
ਸਰ, ਜਿਹੜੀ ਨਿਰਮਾਣ ਦੀ ਗੱਲ ਤੁਸੀਂ ਕਰਦੇ ਆ ਨਾ, ਮੈਂ ਲੰਬੀ ਚਰਚਾ 'ਚ ਪੈਣਾ ਨਹੀਂ ਚਾਹੁੰਦਾ, ਸਾਰਾ ਸ਼ਹਿਰ ਜਾਣਦਾ। ਅਪਵਿੱਤਰਦੀਪ ਨੇ RTI ਵੀ ਪਾਈ ਸੀ। ਜਿੰਨੇ ਵੀ ਕੰਮ ਹੈ ਇਹ corporation ਦੇ ਫੀਤੇ ਕੱਟੇ ਜਾ ਰਹੇ ਆ, ਉਦਘਾਟਨ ਕੀਤੇ ਜਾ ਰਹੇ ਆ, ਇਹਨਾਂ ਨੂੰ ਕੀ ਅਧਿਕਾਰ ਹੈ ਮੈਨੂੰ ਦੱਸੋ? ਕੋਈ ਕੌਂਸਲਰ ਇਸ ਵਾਰਡ ਦਾ ਹੈਗਾ? ਕਿਸੇ ਨੂੰ ਅਧਿਕਾਰ ਹੈ ਕੋਈ ਮੈਂ 2 ਕਰੋੜ ਦੇ ਕੰਮ ਕਰਾਏ? ਕਾਹਦੇ ਤੁਸੀਂ ਕੰਮ ਕਰਾਏ? ਤੁਹਾਨੂੰ ਤਾਂ ਵਾਰਡ ਵਾਸੀਆਂ ਨੇ ਕੋਈ ਅਧਿਕਾਰ ਹੀ ਨਹੀਂ ਦਿੱਤਾ।
ਇਹ ਤਾਂ corporation ਦੇ ਕੰਮ ਆ, ਸਾਰੇ ਜਿੰਨੇ ਵੀ ਕੌਂਸਲਰ ਹੁੰਦੇ ਨੇ। ਸਾਡੇ ਤਾਂ 3 ਵਾਰਡ ਖਾਲੀ ਸੀ, 6 ਨੰਬਰ ਖਾਲੀ ਸੀ, 7 ਨੰਬਰ ਖਾਲੀ ਸੀ, 27 ਨੰਬਰ ਖਾਲੀ ਸੀ। ਇਹ ਜਿਹੜੀਆਂ ਵਿਕਾਸ ਦੇ ਬੋਰਡ ਲੱਗੇ, ਇਹ ਸਾਰਾ ਸ਼ਹਿਰ ਜਾਣਦਾ ਕਿਹੜੇ ਵਿਕਾਸ ਹੋਏ, ਸਾਡੇ ਹੀ ਸਾਰੇ ਪੈਸੇ ਦਿੱਤੇ ਹੋਏ। ਅਸੀਂ ਤਾਂ ਨਹੀਂ ਕਿਹਾ, ਜਿਹੜੀ ਸਰਕਾਰ ਲੋਕਾਂ ਨੇ ਚੁਣ ਦਿੱਤੀ, ਅਸੀਂ ਤਾਂ ਉਹਦੀ ਲੋਕਾਂ ਦੇ ਫੈਸਲੇ ਦੀ ਇੱਜ਼ਤ ਕਰਦੇ, ਸਲੂਟ ਕਰਦੇ ਹਾਂ ਲੋਕਾਂ ਦੇ ਫੈਸਲੇ ਨੂੰ। ਸਾਰਿਆਂ ਕੋਲ ਗਲਤੀਆਂ ਹੁੰਦੀਆਂ, ਸਾਡੇ 'ਚ ਵੀ ਕੋਈ ਗਲਤੀਆਂ ਰਹੀਆਂ ਹੋਣਗੀਆਂ ਜਿਹੜਾ ਲੋਕਾਂ ਨੇ ਫੈਸਲਾ ਦਿੱਤਾ। ਪਰ ਇਹ ਗੱਲ ਮੈਂ ਵਿਕਾਸ ਕਰਾਇਆ, ਮੈਂ ਇੱਥੇ ਤਾਂ ਵਿਕਾਸ ਦਾ ਇਸ ਵਾਰਡ 'ਚ ਮੁੱਦਾ ਹੀ ਨਹੀਂ। ਇਸ ਵਾਰਡ ਦਾ ਮੁੱਦਾ ਹੀ ਸਰੀਏ ਦਾ, ਜਿਹੜਾ ਲੋਕਾਂ ਨੇ ਆਪਣੇ ਭਾਸ਼ਣ 'ਚ ਕਿਹਾ। ਮੈਂ ਤਾਂ 6 ਨੰਬਰ ਹੀ ਸਮਝਦਾ ਸੀ, ਪਰ ਇੱਥੇ ਆ ਕੇ ਵੀ ਮੈਨੂੰ ਪਤਾ ਲੱਗਾ ਵੀ ਮੁੱਦਾ ਸਰੀਏ ਦਾ ਹੀ ਹੈ। ਪਰ ਲੋਕ ਤਾਂ ਤੁਹਾਨੂੰ ਪਤਾ, ਪੰਜਾਬੀ ਲੋਕ ਤਾਂ ਕਿਸੇ ਦੀ ਪਰਵਾਹ ਨਹੀਂ ਕਰਦੇ। ਇਹ ਸਾਰਾ ਹੀ ਵਾਰਡ ਪੜ੍ਹਿਆ ਲਿਖਿਆਂ ਦਾ ਵਾਰਡ ਹੈ।
ਅੱਛਾ, ਸਰੀਏ ਤੋਂ ਮੈਨੂੰ ਇੱਕ ਗੱਲ ਯਾਦ ਆਈ ਹੈ, ਜਦੋਂ ਤੁਹਾਡੇ ਇੱਥੋਂ ਸਾਬਕਾ ਕੌਂਸਲਰ ਕੁਲਵਿੰਦਰ ਸਿੰਘ ਹੁੰਦਲ ਨੇ congress ਪਾਰਟੀ ਨੂੰ ਅਲਵਿਦਾ ਆਖ ਕੇ aam aadmi party ਦਾ ਪੱਲਾ ਫੜਿਆ ਸੀ, ਤਾਂ ਉਸ ਵਕਤ ਵੀ ਮੀਡੀਆ ਵੱਲੋਂ, ਮੇਰੇ ਵੱਲੋਂ ਉਹਨਾਂ ਦੀ ਕਵਰੇਜ ਕੀਤੀ ਗਈ ਸੀ, ਤਾਂ ਇਹੀ ਸ਼ਬਦ ਉਹਨਾਂ ਨੇ ਤੁਹਾਡੇ ਲਈ ਵਰਤੇ ਸੀ ਕਿ ਸੁੰਦਰ ਸ਼ਾਮ ਅਰੋੜਾ ਦੀ ਧੌਣ ਦੇ ਵਿੱਚ ਸਰੀਆ, ਆਪਾਂ ਕੋਈ ਕੰਮ ਲੈ ਕੇ ਜਾਣਾ ਤਾਂ ਉਹ ਮਨਾ ਕਰ ਦਿੰਦੇ ਹੁੰਦੇ ਸੀ। ਤਾਂ ਇਹਨਾਂ ਗੱਲਾਂ ਦਾ ਹੀ ਪ੍ਰਗਟਾਵਾ ਅੱਜ ਤੁਸੀਂ ਕਰ ਰਹੇ ਹੋ ਕਿ ਵਾਰਡ ਨੰਬਰ 6 ਦੇ ਵਿੱਚ ਤੇ 27 ਦੇ ਵਿੱਚ ਜਿਹੜੀ ਉਹ ਧੌਣਾਂ ਦੇ ਵਿੱਚੋਂ ਸਰੀਏ ਗਾਡਰ ਕੱਢਣ ਦੀ ਲੜਾਈ ਹੈ ਜੀ। ਕਿਉਂ ਇੰਨੀ ਹਉਮੈ ਆ ਜਾਂਦੀ ਹੈ ਜੀ ਜਦੋਂ ਵੀ ਬੰਦਾ ਕੋਈ ਸਰਕਾਰਾਂ ਦੇ ਵਿੱਚ ਹੁੰਦਾ ਜਾਂ ਸੱਤਾ ਦੇ ਵਿੱਚ ਹੁੰਦਾ?
ਮੈਂ ਇਹ ਗੱਲ ਤੁਹਾਨੂੰ ਕਹਿਣੀ ਚਾਹੁੰਦਾ, ਚਲੋ ਲੋਕ ਉਹਨਾਂ ਦੀ ਸੋਚ ਮੰਨ ਲਓ, ਇਹਨੂੰ ਸਹੀ ਮੰਨ ਵੀ ਲਓ, ਤਾਂ ਅੱਜ ਅਸੀਂ ਵਿਪਕਸ਼ 'ਚ ਬੈਠੇ ਆ ਨਾ, ਅੱਜ ਅਸੀਂ ਹਾਰ ਕੇ ਬੈਠੇ ਆ ਨਾ, ਵੀ ਲੋਕ ਇਹ ਹਾਲ ਕਰਦੇ ਆ, ਤੇ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਸੀ ਵੀ ਉਹਨਾਂ ਨੇ ਆਪਣੀ ਗਰਦਨ 'ਚ ਕਿਉਂ ਸਰੀਆ ਪਾ ਲਿਆ। ਵੀ ਜੇ ਅਰੋੜੇ ਦਾ ਇਹ ਹਾਲ ਹੋਇਆ ਸੀ ਤੇ ਇਹਨਾਂ ਨੇ ਆਪਣੀ ਇਹ ਤਾਂ ਕੌਂਸਲਰ ਵੀ ਨਹੀਂ, ਇਹਨਾਂ ਨੇ ਆਪਣੀ ਗਰਦਨ 'ਚ ਕਿਉਂ ਸਰੀਆ ਪਾ ਲਿਆ? ਇਹ ਯਾਦ ਰੱਖਣਾ ਚਾਹੀਦਾ। ਲੋਕ ਬੜੇ ਹੁੰਦੇ ਆ, ਸਰਕਾਰਾਂ ਬੜੀਆਂ ਨਹੀਂ ਹੁੰਦੀਆਂ, ਕੋਈ ਐਮਐਲਏ ਐਮਸੀ ਬੜਾ ਨਹੀਂ ਹੁੰਦਾ, ਲੋਕਾਂ ਦੇ ਫੈਸਲੇ ਬੜੇ ਹੁੰਦੇ, ਲੋਕ ਬੜੇ ਹੁੰਦੇ। ਮੈਂ ਇਹੀ ਗੱਲ ਕਹੀ ਹੈ। ਔਰ ਜਿਹੜੀ ਤੁਸੀਂ ਗੱਲ ਕਰਦੇ ਆ ਨਾ ਗਰਾਂਟਾਂ, ਕੰਮ ਕਰਾਏ, ਕਿਹੜਾ ਬੋਰਡ ਪੜ੍ਹਦਾ, ਮੈਂ ਲੋਕਾਂ ਨੂੰ ਪਤਾ ਹੁੰਦਾ ਦੁੱਖ ਸੁੱਖ ਦੇ ਵਿੱਚ ਕਿਹੜਾ ਕੰਮ ਆਉਂਦਾ। ਉਹ ਤਾਂ ਹਰ ਬੰਦਾ ਇਸ ਵਾਰਡ ਦਾ ਬੋਲਦਾ ਕਿ ਮਾਨ ਸਾਹਿਬ ਇੰਨੀ ਸੇਵਾ ਕਰਦੇ ਨੇ ਲੋਕਾਂ ਦੀ, ਔਰ ਇੱਕ ਅੱਛਾ ਸੇਵਾਦਾਰ ਸਮਾਜ ਸੇਵਕ ਇਸ ਵਾਰਡ ਨੂੰ ਐਮਸੀ ਮਿਲ ਰਿਹਾ, ਹੋਰ ਕੀ ਚਾਹੀਦਾ? ਇਹਨਾਂ ਨੂੰ ਤਾਂ ਵਾਰਡ ਵਾਲੇ ਲੜਾ ਰਹੇ ਨੇ, ਇਹ ਆਪ ਤਾਂ ਇੱਛੁਕ ਹੀ ਨਹੀਂ। ਇਹ ਤਾਂ 3 ਸਾਲ ਤੋਂ ਆਪਣਾ ਸਰਬੱਤ ਦਾ ਭਲਾ ਸੁਸਾਇਟੀ ਚਲਾ ਰਹੇ ਨੇ।
ਆਪਾਂ ਇਹਨਾਂ ਤੋਂ ਇਲਾਵਾ ਤੁਹਾਡੀ ਗੱਲ ਕਰੀਏ, ਨੋ ਡਾਊਟ ਕਿ ਸੁੰਦਰ ਸ਼ਾਮ ਅਰੋੜਾ ਵੱਲੋਂ ਵਾਰਡ ਨੰਬਰ 27 ਦੇ ਵਿੱਚ ਬੇਹੱਦ ਜਿਹੜੇ ਉਹ ਵੱਡੇ ਪੱਧਰ ਤੇ ਜਿਹੜੇ ਵਿਕਾਸ ਦੇ ਕੰਮ ਕਰਵਾਏ ਗਏ ਨੇ। ਜਦੋਂ ਤੁਸੀਂ ਸੱਤਾ ਦੇ ਵਿੱਚ ਸੀ, ਪਾਵਰ ਸੀਗਾ, ਤਾਂ ਹਰ ਇੱਕ ਆਪਾਂ ਨਗਰ ਨਿਗਮ ਤੇ ਜਦੋਂ ਕਹਿ ਸਕਦੇ ਹਾਂ ਕਿ ਆਪਾਂ congress ਦਾ ਇਸ ਬਣਦਾ ਮੇਅਰ ਵੀ ਬਣਦਾ, ਵੱਡੇ ਪੱਧਰ ਤੇ ਕੰਮ ਕਰਵਾਏ ਗਏ ਨੇ। ਲੋਕ ਮੋਹਰ ਲਾਣਗੇ, ਕੀ ਅਪੀਲ ਕਰਨਾ ਚਾਹੁੰਦੇ ਹੋ, ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ ਫਿਰ ਲੋਕਾਂ ਨੂੰ?
ਮੈਂ ਤਾਂ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਦੇ ਲੋਕਾਂ ਨੇ, ਮੈਂ ਪੰਜਾਬ ਦੀ ਹੁਣ ਗੱਲ ਕਰਾਂਗਾ, ਬਹੁਤ ਵੱਡਾ ਮੈਂਡੇਟ aam aadmi party ਨੂੰ ਦਿੱਤਾ ਸੀ। 92 ਸੀਟਾਂ ਜਿਤਾ ਕੇ ਲੋਕਾਂ ਨੂੰ ਬਹੁਤ ਵੱਡਾ ਵਿਸ਼ਵਾਸ ਦਿਲਾਇਆ ਗਿਆ ਸੀ, ਪਰ ਅੱਜ ਪੰਜਾਬ ਦੇ ਲੋਕ ਆਪਣੇ ਆਪ ਨੂੰ ਲੁੱਟਿਆ ਮਹਿਸੂਸ ਕਰਦੇ ਨੇ। ਅਸੀਂ ਲੋਕਾਂ ਦੇ ਫੈਸਲੇ ਨੂੰ ਸਲੂਟ ਕੀਤਾ। ਮੈਂ ਆਪਣੇ hoshiarpur ਦੇ ਵਿਧਾਨ ਸਭਾ ਦੇ ਲੋਕਾਂ ਨੂੰ ਸਲੂਟ ਕੀਤਾ ਕਿ ਜੋ ਤੁਹਾਡਾ ਫੈਸਲਾ ਹੈ ਉਹ ਸਹੀ ਹੈ, ਮੈਂ ਉਹਨੂੰ ਪ੍ਰਵਾਨ ਕਰਦਾ। ਜਿਹੜੀਆਂ ਕੋਈ ਮੇਰੀਆਂ ਗਲਤੀਆਂ ਰਹੀਆਂ ਜਿਨ੍ਹਾਂ ਕਰਕੇ ਤੁਸੀਂ ਇਹ ਫੈਸਲਾ ਕੀਤਾ, ਮੈਂ ਉਹਨੂੰ ਪ੍ਰਵਾਨ ਕੀਤਾ ਤੇ ਉਹਨੂੰ ਮੈਂ ਸੁਧਾਰਨ ਦੀ ਕੋਸ਼ਿਸ਼ ਕਰਾਂਗਾ, ਕਿਉਂਕਿ ਲੋਕ ਕਦੀ ਗਲਤ ਨਹੀਂ ਹੁੰਦੇ, ਲੋਕਾਂ ਦੇ ਫੈਸਲੇ ਕਦੀ ਗਲਤ ਨਹੀਂ ਹੁੰਦੇ। ਔਰ ਜਿਹੜੀਆਂ ਘਮੰਡ ਮਾਨ ਕਦੀ ਨਹੀਂ ਕਰਨਾ ਚਾਹੀਦਾ, ਇਸ ਚੀਜ਼ ਨੂੰ ਕਦੀ ਨਹੀਂ ਲੈਣਾ ਚਾਹੀਦਾ। ਜੋ ਤੁਸੀਂ ਇਹ ਗੱਲ ਕਰਕੇ ਹਟੇ ਆ, ਜਦੋਂ ਉਹਨਾਂ ਨੇ congress ਪਾਰਟੀ ਛੱਡੀ ਸੀ, ਮੈਂ ਉਹ ਵੀ ਦੱਸਿਆ ਕਿਉਂ ਛੱਡੀ। ਕਿਆ 27 ਵਾਰਡ ਦੇ ਅੰਦਰ ਕੋਈ ਭੈਣ ਸਾਡੀ election ਨਹੀਂ ਲੜ ਸਕਦੀ? ਪਹਿਲੇ ਮਾਤਾ ਜੀ ਨੂੰ ਲਿਆਈ, ਹੁਣ ਭਾਬੀ ਜੀ ਨੂੰ ਲਿਆਈ, ਕਿਉਂ ਇੱਥੇ ਵਾਲੇ ਲੋਕ ਕਿੱਥੇ ਚਲੇ ਗਏ?
ਨਹੀਂ, ਫੈਸਲਾ ਵੀ ਵਧੀਆ, ਤੁਹਾਡੀ ਸੋਚ ਵੀ ਵਧੀਆ, ਲੋਕ ਸਰਾਹਨਾ ਕਰ ਰਹੇ ਜੀ, ਸ਼ਲਾਘਾ ਕਰ ਰਹੇ ਉਸ ਫੈਸਲੇ ਦੀ।
ਨਹੀਂ, ਮੈਂ ਤਾਂ ਅਪੀਲ ਕੀਤੀ ਆ, ਇਹ ਤਾਂ ਲੋਕਾਂ ਨੇ ਦੇਖਣਾ ਫੈਸਲਾ ਵਧੀਆ ਜਾਂ ਨਹੀਂ, ਇਹ ਲੋਕਾਂ ਦਾ ਫੈਸਲਾ। ਮੈਂ ਤਾਂ ਉਹਨਾਂ ਨੂੰ ਸੱਚਾਈ ਦੱਸੀ ਵੀ ਮੇਰੇ ਨਾਲ ਕੋਈ ਨਾਰਾਜ਼ ਹੋਏ, ਬਹੁਤ ਕੁਝ ਮੀਡੀਆ ਤੇ ਬੋਲੇ ਜਦੋਂ ਛੱਡਿਆ, ਮੈਂ ਤਾਂ ਜਵਾਬ ਨਹੀਂ ਦਿੱਤਾ। ਮੇਰਾ ਉਹਨਾਂ ਦਾ, ਮੈਂ ਉਹਨਾਂ ਦੇ ਤੋਂ ਬਹੁਤ ਬੜਾ ਸਮਝਦੇ ਨੇ ਆਪਣੇ ਆਪ ਨੂੰ। ਮੈਂ ਤਾਂ ਲੋਕਾਂ ਦਾ ਸੇਵਕ ਆ, hoshiarpur ਵਾਸੀਆਂ ਦਾ ਸੇਵਕ ਆ, punjab ਦਾ ਸੇਵਕ ਆ। ਮੇਰੇ ਮਨ 'ਚ ਇੱਦਾਂ ਦੀਆਂ ਗੱਲਾਂ ਨਹੀਂ ਆ ਸਕਦੀਆਂ, ਨਾ ਮੈਂ ਇੱਦਾਂ ਦੇ ਰੁੱਖੇ ਜਵਾਬ ਦੇ ਸਕਦਾ। ਜਵਾਬ ਲੋਕਾਂ ਨੇ ਦੇਣਾ ਹੁੰਦਾ। 21 ਤਰੀਕ ਵਾਲੇ ਦਿਨ ਪੰਜੇ ਦਾ ਬਟਨ ਦਬਾ ਕੇ ਲੋਕਾਂ ਨੇ ਸਾਰਾ ਸਰੀਏ ਦੀ ਪਲਾਸਟਿਕ ਬਣਾ ਦੇਣੀ ਹੈ, ਸਭ ਕੁਝ ਪਤਾ ਲੱਗ ਜਾਣਾ।
ਠੀਕ ਹੈ ਜੀ। ਹਾਂਜੀ ਉਮੀਦਵਾਰ ਸਾਹਿਬ, ਤੁਸੀਂ ਵੀ ਅੱਜ ਬਾਗੋ ਬਾਗ ਨਜ਼ਰ ਆ ਰਹੇ ਹੋ, ਵੱਡਾ ਇਕੱਠ ਹੈ ਜਿਹੜਾ ਤੁਹਾਡੇ ਹੱਕ ਦੇ ਵਿੱਚ ਹੋਇਆ, meeting ਦਾ ਆਯੋਜਨ ਕੀਤਾ ਸੀ, rally ਬਣ ਗਈ ਜੀ।
ਬਿਲਕੁਲ ਚੇਤਨ ਜੀ, ਪਹਿਲਾਂ ਤਾਂ ਤੁਹਾਡੇ ਇੱਥੇ ਆਉਣ ਦਾ ਇੰਨੇ ਰਸ਼ ਵਿੱਚ ਬਹੁਤ ਬਹੁਤ ਧੰਨਵਾਦ। ਤੁਸੀਂ ਹੁਣ ਆਪੇ ਦੇਖ ਲਓ, ਕੱਲ੍ਹ ਨੂੰ ਇਹਨਾਂ ਨੇ ਕਹਿਣਾ ਜੀ ਬਾਹਰੋਂ ਬੰਦੇ ਬੁਲਾਏ ਸੀ, ਲੇਕਿਨ ਇਹ ਸਵਾਲ ਹਮੇਸ਼ਾ ਹੀ ਉੱਠਦਾ। ਹੁਣ ਤੁਸੀਂ ਇਕੱਲੇ ਇਕੱਲੇ ਕੋਲ ਜਾ ਕੇ ਪੁੱਛ ਲਓ ਵੀ ਇਹ ਵਾਰਡ ਦੇ ਵਾਸੀ ਆ।
ਇਹਨਾਂ ਨੂੰ ਤਾਂ
ਨਹੀਂ, ਮੈਨੂੰ ਪਤਾ ਮੇਰਾ ਆਪਣਾ ਵਾਰਡ ਹੈ ਜੀ ਇਹ।
ਨਹੀਂ, ਮੈਂ ਉੱਦਾਂ ਤੁਹਾਨੂੰ ਕਹਿੰਦੀ ਆ ਵੀ ਇਹੀ ਸਵਾਲ ਉੱਠਦਾ ਹੁੰਦਾ। ਬਹੁਤ ਜ਼ਿਆਦਾ ਮੈਨੂੰ ਇੱਥੋਂ ਮਤਲਬ ਇਹਨਾਂ ਦਾ ਪਿਆਰ ਮਿਲ ਰਿਹਾ ਆ। ਐਸੇ ਤਰ੍ਹਾਂ ਇਹਨਾਂ ਨੇ ਵੋਟਾਂ ਵੇਲੇ ਵੀ ਮੇਰੀ ਲਾਈਨ ਨਹੀਂ ਟੁੱਟਣ ਦੇਣੀ। ਜਿੱਦਾਂ ਅੱਜ ਇਹ ਮੇਰੇ ਤੇ ਬੈਠੇ ਆ ਕੇ, ਐਸੇ ਤਰ੍ਹਾਂ ਮੈਂ ਕੰਮ ਲਈ ਵੀ ਦਿਨ ਰਾਤ ਇਹਨਾਂ ਨਾਲ, ਜਿੱਦਾਂ ਮੈਂ ਰਾਤ ਨੂੰ 2 ਵਜੇ ਵੀ ਬੁਲਾਉਂਦੇ ਸੀ ਚੇਤਨ ਜੀ, ਮੈਂ ਤੁਹਾਨੂੰ ਪਤਾ ਨਾ ਮੈਂ ਪਹੁੰਚੀ ਹੁੰਦੀ ਆ। ਐਸੇ ਤਰ੍ਹਾਂ ਮੈਂ ਜਿੰਨਾ ਚਿਰ ਮੈਨੂੰ ਟਾਈਮ ਮਿਲੂਗਾ, ਮੈਂ ਆਪਣੇ ਵਾਰਡ ਵਾਸੀਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ। ਮੇਰੀ ਸੁਸਾਇਟੀ ਸਾਰੀ ਨਾਲ ਮੇਰੇ ਖੜੀ ਆ, ਮੇਰਾ ਵਾਰਡ ਵੀ ਮੇਰੇ ਨਾਲ ਖੜਾ ਆ। ਤੇ ਐਸੇ ਤਰ੍ਹਾਂ ਚੇਤਨ ਜੀ ਮੈਂ ਕੰਮ ਕਰਦੀ ਰਵਾਂਗੀ। ਮੈਨੂੰ ਬਸ ਇੱਕ ਵਾਰੀ ਜਿਤਾ ਕੇ ਇਹ ਜਿੱਤ ਹਾਸਲ ਕਰਾ ਦੇਣਾ।
ਅੱਛਾ, ਇੱਕ ਅਹਿਮ ਸਵਾਲ ਮੈਂ ਪੁੱਛਣਾ, ਜਿੱਦਾਂ ਡਾਕਟਰ PS ਮਾਨ ਆਪਣੇ ਭਾਸ਼ਣ ਦੇ ਵਿੱਚ ਬੋਲਦੇ ਸੀਗੇ ਕਿ ਚਾਹ ਪਾਣੀ ਵੀ ਨਹੀਂ ਪੁੱਛਦੇ ਸੀ, ਮੀਂਹ ਦੇ ਵਿੱਚੋਂ ਵਾਪਸ ਮੋੜ ਦਿੱਤੇ, ਇਹ ਤਾਂ ਨਹੀਂ ਹੋਇਆ ਤੁਸੀਂ ਜਿੱਤ ਹਾਸਲ ਕਰਦੇ ਹੋ ਕਿਉਂਕਿ ਸਾਲ ਬਾਅਦ ਦੁਬਾਰਾ ਵੋਟਾਂ ਆਣ ਖੜੀਆਂ, ਇਹ ਲੋਕ ਜੇ ਇੱਧਰ ਖੜਨ ਕੱਲ੍ਹ ਨੂੰ ਹੋਰ ਕਿਸੇ ਪਾਸੇ ਵੀ ਇਹ ਜਾ ਸਕਦੇ ਆ, ਤੇ ਤੁਹਾਡੇ ਵੀ ਉਹ ਜਿਹੜੇ ਇਹ ਹਉਮੈ ਹੰਕਾਰ ਭਰ ਜਾਵੇ ਫਿਰ?
ਚੇਤਨ ਜੀ ਕਦੀ ਨਹੀਂ, ਚੇਤਨ ਜੀ ਕਦੀ ਵੀ ਨਹੀਂ ਹੋ ਸਕਦੀ ਇਹ ਗੱਲ। ਤੁਸੀਂ ਮੇਰੇ ਵਾਰਡ ਨੂੰ ਹੁਣ ਵੀ ਪੁੱਛ ਕੇ ਦੇਖ ਲਓ ਵੀ ਕਦੀ ਨਹੀਂ ਚਾਹ ਤੋਂ ਬਗੈਰ ਆਉਣ ਦਿੱਤਾ ਜਾਂ ਇਹਨਾਂ ਨੇ ਕਦੀ ਕੁੰਡਾ ਨਹੀਂ ਖੋਲ੍ਹਿਆ। ਅਸੀਂ ਜੇ ਨਹੀਂ ਉਹਨੂੰ ਮਿਲੇ, ਅਸੀਂ ਉਹਦੇ ਘਰ ਜਾ ਕੇ ਮਿਲੀਦਾ ਵੀ ਤੁਸੀਂ ਦੱਸੋ ਕਾਹਦੇ ਲਈ ਆਏ ਸੀ ਸਾਡੇ ਕੋਲ, ਕਿਸ ਕੰਮ ਲਈ ਆਏ ਸੀ।
ਤੁਹਾਨੂੰ ਵੀ ਅਪੀਲ ਕਰਦੇ, ਤੁਸੀਂ ਵੀ ਇਸ ਵਾਰਡ ਦੇ ਹੋ, ਵੋਟ ਸਮਾਜ ਸੇਵਕਾਂ ਨੂੰ ਪਾਓ।
ਜੀ ਜੀ ਡਾਕਟਰ ਸਾਹਿਬ ਜੀ। ਹਾਂਜੀ ਡਾਕਟਰ ਸਾਹਿਬ, ਕੱਲ੍ਹ ਦਾ ਕੀ ਪ੍ਰੋਗਰਾਮ ਉਲੀਕਿਆ ਗਿਆ, ਰੋਡ ਸ਼ੋਅ ਕੱਢਿਆ ਜਾ ਰਿਹਾ?
ਹਾਂਜੀ, ਕੱਲ੍ਹ ਸਵੇਰੇ 10 ਵਜੇ ਇਹ ਸਾਰੇ ਵਾਰਡ ਵਾਸੀਆਂ ਨੂੰ congress ਦਫ਼ਤਰ ਵਿੱਚ ਬੁਲਾਇਆ ਗਿਆ ਤੇ ਅਸੀਂ ਇਸ ਵਾਰਡ ਦੇ ਵਿੱਚ ਹੀ ਰੋਡ ਸ਼ੋਅ ਕਰ ਰਹੇ ਹਾਂ ਕਿ ਕੱਲ ਦਾ ਜਿਹੜਾ ਸਾਡਾ ਜਿਹੜਾ ਉਲੀਕਿਆ ਹੋਇਆ ਪ੍ਰੋਗਰਾਮ ਆ, ਉਹਦੇ ਮੁਤਾਬਕ ਅਸੀਂ ਕਰਾਂਗੇ।